ਮੇਰੇ ਹਸਬੈਂਡ ਗੁਰਦੁਆਰੇ ਵਗੈਰਾ ਜਾਂਦੇ ਨੇ ਤੇ ਉਹ ਕਹਿੰਦੇ ਨੇ ਵੀ ਤੂੰ ਨਾਮਦਾਨ ਨਹੀਂ ਲੈਣਾ ਹੈਗਾ, ਤੇ ਮੈਨੂੰ ਕੀ ਕਰਨਾ ਚਾਹੀਦਾ? ਉਹ ਕਹਿੰਦੇ ਨੇ ਵੀ ਤੂੰ ਜਪਜੀ ਸਾਹਿਬ ਦਾ ਪਾਠ ਤੇ ਚੌਪਈ ਸਾਹਿਬ ਦਾ ਪਾਠ ਕਰ ਕਿ ਤੂੰ ਨਾਮਦਾਨ ਰਹਿਣ ਦੇ। ਬਾਬਾ ਜੀ, ਮੈਨੂੰ ਫਿਰ ਕਿੱਦਾਂ ਕਰਾਂ ਮੈਂ?
ਕਰੋ, ਚੰਗੀ ਗੱਲ ਹੈ ਬੇਟਾ, ਜਪਜੀ ਸਾਹਿਬ ਦਾ ਪਾਠ ਕਰੋ ਤੁਸੀਂ। ਆਪਾਂ ਘਰ ਦਾ ਮਾਹੌਲ ਨਹੀਂ ਵਿਗਾੜਨਾ ਬੇਟਾ। ਹੁਣ ਨਾਮ ਲੈਣ ਦੇ ਨਾਲ ਤਾਂ ਕੁਝ ਨਹੀਂ ਹੋਣਾ ਜਿੰਨਾ ਚਿਰ ਆਪਾਂ ਉਹਨੂੰ ਅਮਲ ਵਿੱਚ ਨਹੀਂ ਲਿਆਵਾਂਗੇ। ਸੋ ਇਸ ਕਰਕੇ ਬੇਟਾ, ਘਰ ਦਾ ਤੁਸੀਂ ਆਪਣੀ ਜ਼ਿੰਮੇਵਾਰੀ ਚੁੱਕੋ, ਘਰ ਦਾ ਇਹੋ ਜਿਹਾ ਮਾਹੌਲ ਬਣਾਓ ਕਿ ਉਹ ਖੁਦ ਤੁਹਾਨੂੰ ਕਹਿਣ ਕਿ ਹਾਂ, ਠੀਕ ਹੈ, ਤੁਸੀਂ ਜਾ ਕੇ ਲੈ ਸਕਦੇ।
ਪਰ ਬਾਬਾ ਜੀ, ਮੈਨੂੰ ਇਹ ਹੁੰਦਾ ਹੈ ਕਿ ਮੈਂ ਜਿੱਥੋਂ ਬਚਪਨ ਤੋਂ ਆਂਦੀ ਆ ਜਾਂ ਆ ਰਹੀ ਹਾਂ।
ਜਲਦਬਾਜ਼ੀ ਨਹੀਂ, ਜਲਦਬਾਜ਼ੀ ਨਹੀਂ ਕਰਨੀ ਬੇਟਾ।
ਠੀਕ ਹੈ।
ਜੇ ਘਰ ਦਾ ਮਾਹੌਲ ਆਪਾਂ ਵਿਗਾੜ ਕੇ ਬਹਿ ਜਾਵਾਂਗੇ ਤਾਂ ਕਿੱਥੋਂ ਨਿਭਾਇਆ ਜਾਊਗਾ ਸਾਡੇ ਤੋਂ?
ਹਾਂਜੀ।
ਜੋ ਵੀ ਜਪਜੀ ਸਾਹਿਬ ਦਾ ਪਾਠ ਕਰੋਗੇ ਨਾ, ਇੱਕ ਇੱਕ ਲਫ਼ਜ਼ ਨੂੰ ਸਮਝ ਕੇ ਚੱਲੋ।
ਓਕੇ।
ਸਾਰੀ ਬਾਣੀ 'ਚ ਲਿਖਿਆ ਤਾਂ ਉਹੀ ਹੈ ਬੇਟਾ।
ਹਾਂਜੀ।
ਸੋ ਜਦੋਂ ਤੁਸੀਂ ਸਮਝੋਗੇ ਤਾਂ ਹੀ ਤੁਸੀਂ ਉਹਨਾਂ ਨੂੰ ਦੱਸ ਸਕੋਗੇ ਨਾ।
ਠੀਕ ਹੈ ਬਾਬਾ ਜੀ।
ਬਾਬਾ ਜੀ।